ਲੈ ਰੋਟੀ ਲਿਆ।
ਆ ਸਬਜ਼ੀ ਖਾ ਲੈ ਪਹਿਲਾਂ।
ਕਿੱਥੇ ਆ ਰੋਟੀ?
ਆ ਪਈ ਹੈ, ਖਾ ਲਾ। ਹਜੇ ਕਿਹੜਾ ਸੁਰਤ ਆ ਗਈ? ਜਮੀ ਨੀ ਸੁਰਤ ਰੱਖਦਾ ਹੈਗਾ ਵੀ ਤੂੰ ਪੀ ਲਾ, ਬੰਦਿਆਂ ਵਾਂਗੂ ਪੀ। ਸਬਜ਼ੀ ਖਾ ਲਾ ਸਬਜ਼ੀ।
ਰਹਿ ਗਏ ਗਈ ਹੋਵੇਂ ਕਿਸੇ ਚੁਗਲੀ ਕਰਨ, ਲੜਵਾਉਣ ਕਿਸੇ ਨੂੰ।
ਨਾ ਨਾ, ਮੈਂ ਤਾਂ ਕਿਸੇ ਦੇ ਨਹੀਂ ਜਾਂਦੀ।
ਮੈਨੂੰ 20 ਲਾਂਬੇ ਆ ਗਏ, ਇਹਨੇ ਹਰੇਕ ਦੇ ਘਰੇ ਅੱਗ ਸਿੱਟ ਹੋਣੀ ਆ ਤੂੰ।
ਨਹੀਂ ਜਾਂਦੀ।
ਨਹੀਂ ਜਾਂਦੀ ਕਿਉਂ? ਰੋਜ਼ ਅੱਗ ਸਿੱਟਣੀ। ਮੈਂ ਤਾਂ ਕਹਦਾ ਵੀ ਰੇਲ ਬਣਾ ਦੇ, ਮੈਂ ਤਾਂ ਕੋਈ ਨਹੀਂ ਛਡਾਉਂਦਾ।
ਓਏ ਨਾ ਹੀ ਤੂੰ ਮੇਰੇ ਮਗਰ।
ਹਾਂ, ਮੈਂ ਤਾਂ ਕਹਦਾ ਸਮਾਰ ਕੇ ਪਿੰਜੇ ਨੂੰ।
ਚੰਗਾ, ਮੈਂ ਤਾਂ ਕੰਮ ਕਰ ਚੰਗਾ, ਮੈਂ ਤਾਂ ਕੰਮ
ਹਾਂ ਮਾਦਰੀ ਜੀ।
ਹਨੇਰਾ ਹੋ ਗਿਆ, ਲੈ ਰੋਟੀ ਖਾਈਏ, ਮੰਜਾ ਡਾਈਏ। ਲੈ ਰੋਟੀ ਲਿਆ।
ਲਿਆਉਣੀ ਆ, ਬਣਾਈ ਜਾਂਦੀ ਆ ਰੋਟੀ ਮੈਂ। ਫਿਰ ਮੈਂ ਕਿਹਾ ਠੰਡੀਆਂ ਹੋ ਜਾਣਗੀਆਂ। 2 ਮਿੰਟ ਬਹਿ ਜਾ। ਬਾਹਰੋਂ ਤਾਂ ਐਂ ਆਉਂਦੇ ਨੇ ਕਰਦੇ ਬੂ ਮਾਨਸ ਬੂ ਮਾਨਸ। ਬਾਹਰ ਭਾਵੇਂ ਕੋਈ ਕੁਛ ਹੀ ਕਰਾਈ ਜਾਵੇ, ਘਰੇ ਆ ਕੇ ਤਾਂ ਰੋਟੀ ਰੋਟੀ ਹੋ ਜਾਂਦੀ ਹੈ ਬਸ, ਰੋਟੀ ਛੇਤੀ ਰੋਟੀ। 5 ਮਿੰਟ ਤਾਂ ਲੱਗਣਗੇ ਹੁਣ ਰੋਟੀ ਨੂੰ। ਇੱਕ ਲਾਈਟ ਨਹੀਂ ਹੈਗੀ, ਲਾਈਟ ਵਾਲੇ ਨੇ ਪੰਗਾ ਪਾ ਰੱਖਿਆ। ਬਸ ਰੋਟੀ ਤਾਂ ਬਣ ਗਈ, ਫੜਾਉਣੀ ਆ। ਬਾਹਲੀ ਕਾਹਲ ਕਰੀ ਜਾਂਦਾ, ਰੋਟੀ ਰੋਟੀ ਕਰੀ ਜਾਂਦਾ ਗਾ। ਕਦੇ ਰੋਟੀ ਨਹੀਂ ਦੇਖੀ ਹੁੰਦੀ ਹੈਗੀ। ਸਬਜ਼ੀ ਪਾ ਲਾਂ ਚੱਲ ਇਹਨੇ, ਸਬਜ਼ੀ ਤਾਂ ਗਰਮ ਹੀ ਹੈਗੀ, ਤੇ ਰੋਟੀ ਫੜਾ ਦਾਂ, ਖਾ ਲੂਗਾ। ਪਰ ਹਾਂ, ਸੜੂਏ ਨੂੰ ਵੀ ਫੜਾਉਣੀ ਆ ਹਜੇ, ਉਹਨੂੰ ਫੜਾਵਾਂ ਅੱਜ, ਉਹਦਾ ਵੀ ਕਰੀਏ ਕੰਮ ਜਿਹੜਾ ਕਰਨਾ ਗਾ। ਦੇਖਦੇ ਹਾਂ ਕੀ ਕਹਿੰਦਾ ਗਾ। ਪਰ ਖਾ ਲੂਗਾ ਜਿਹੜਾ ਉਹਨੂੰ ਉਹਦੇ ਸਮਾਨ ਜਿਹਾ ਦਿੱਤਾ ਬਾਬੇ ਨੇ, ਫਿਰ ਐਵੇਂ ਕਿਤੇ ਵੇਸਟ ਹੀ ਨਾ ਜਾਵੇ, ਇੱਕ ਵਾਰੀ ਪਾ ਦਈਏ। ਹੋਰ ਬਾਹਲੀ ਗਰਮੀ ਆ ਅੰਦਰ ਤਾਂ, ਇਨਵਰਟਰ ਵੀ ਨਹੀਂ ਲਵਾਉਂਦੇ ਹੈਗੇ, ਐ ਨਹੀਂ ਵੀ ਇਨਵਰਟਰ ਲਵਾ ਲਈਏ। ਲੈ ਰੋਟੀ ਤਾਂ ਬਣ ਗਈ, ਤੇ ਹੁਣ ਆਹ ਦੂਜੀ ਦੀਆਂ ਪਈਆਂ ਰੋਟੀਆਂ, ਉਹਨੂੰ ਫੜਾ ਦਾਂ।
ਆਇਆ ਲਿਆ ਹੁਣ।
ਆਈ ਤਾਂ ਜਾਨੀ ਹੈਗੀ, ਪਤਾ ਕਿੰਨੀ ਗਰਮੀ ਆ ਅੰਦਰ, ਤੈਂ ਤਾਂ ਕਹਿ ਤਾਂ ਲਿਆ।
ਗਰਮੀ ਤਾਂ ਮੈਨੂੰ ਵੀ ਲੱਗਦੀ ਐ।
ਹੋਰ ਤੈਨੂੰ ਤਾਂ ਲੱਗਣੀ ਸੀਗੀ, ਤੈਨੂੰ ਤਾਂ ਐ ਵੀ ਨਹੀਂ ਹੈਗਾ ਇਨਵਰਟਰ ਇਨਵਰਟਰ ਹੀ ਲਵਾ ਦਈਏ।
ਇਨਵਰਟਰ ਕਿੱਥੇ ਲਵਾ ਦਈਏ, ਪੈਸੇ ਤਾਂ ਹੈ ਨਹੀਂ ਹੈਗੇ।
ਕਿਉਂ, ਇੰਨਾ ਕੰਮ ਕਰਦੇ, ਪੈਸੇ ਕਾਹਤੋਂ ਨਹੀਂ ਹੈਗੇ?
ਪੈਸੇ ਬਸ ਜਿੰਨੇ ਕ ਬਣਦੇ ਆ ਉਨੇ ਕ ਲੱਗ ਜਾਂਦੇ ਨੇ।
ਅੱਛਾ।
ਪੈਸੇ ਬਣਦੇ ਨਹੀਂ ਹੈਗੇ।
ਅੱਛਾ, ਲੂਣ ਮਿਰਚ ਦੇਖ ਲੈ, ਸਹੀ ਹੈਗਾ?
ਠੀਕ ਆ।
ਚੰਗਾ, ਤੇ ਉਹਨੂੰ ਵੀ ਫਿਰ ਆਇਆ ਨਹੀਂ ਹੈਗਾ ਘਰੇ, ਆ ਜਾਊਗਾ ਬਸ 5-4 ਮਿੰਟਾਂ ਨੂੰ, ਫੜਾ ਦੀ ਰੋਟੀ ਉਹਨੂੰ ਵੀ, ਚੰਗਾ।
ਉਹਨੂੰ ਕੀ ਫੜਾਉਣੀ ਆ ਰੋਟੀ, ਮਰਨ ਦੇ ਉਹਨੂੰ ਭੁੱਖਾ।
ਚੱਲ ਫੜਾ ਦੀ, ਕੋਈ ਨਾ, ਰੋਟੀ ਤਾਂ ਖਵਾਉਣੀ ਹੈਗੀ, ਐਵੇਂ ਮਰ ਜਾਊਗਾ।
ਹਟਦਾ ਨਹੀਂ ਤਪਾਉਣੋਂ।
ਕੋਈ ਨਾ।
ਐ ਨਾ ਕਰਿਆ ਕਰ, ਭਰਾ ਗਾ ਤੇਰਾ ਫਿਰ ਵੀ।
ਚੱਲ ਫੜਾ ਦੂੰਗਾ, ਕੋਈ ਨੀ।
ਫੜਾ ਦੀ, ਤੂੰ ਖਾ ਰੋਟੀ ਤੇ ਤੈਨੂੰ ਮੈਂ ਪਾ ਕੇ ਫੜਾਉਂਗੀ ਫਿਰ, ਚੰਗਾ? ਤੂੰ ਉਹਨੂੰ ਫੜਾ ਦੀ। ਹੋਰ ਕੁਛ ਲਿਆ ਕੇ ਦੇਵਾਂ?
ਨਾ ਬਸ, ਤਾਂ ਖਾ ਲਈ, ਉਹਨੂੰ ਪਾ ਦੇ ਫਿਰ ਰੋਟੀ।
ਤੇ ਖਾ ਲੈਂਦਾ ਫਿਰ ਹੋਰ।
ਬਸ ਮੈਂ ਤਾਂ ਰੱਜ ਲਿਆ।
ਚੰਗਾ ਫਿਰ ਮੈਂ ਪਾ ਕੇ ਲਿਆਉਣੀ, ਤੂੰ ਹੱਥ ਸੁੱਤ ਹੋਇਆ।
ਪਾਣੀ ਤਾਂ ਪਾ ਗਈ।
ਹਾਂਜੀ ਫਿਰ ਤੇ ਨਾਲੇ ਉਹ ਜਿਹੜਾ ਸਮਾਨ ਜਿਹਾ ਲਿਆਂਦਾ ਸੀ, ਉਹਦਾ ਵੀ ਕਰਾਂ ਕੰਮ। ਅੱਜ ਤਾਂ ਬੁੜੀ ਹੈ ਹੀ ਨਹੀਂ, ਗਈ ਹੋਈ ਹੈ। ਇੱਥੇ ਜੇ ਧਰੀ ਸੀ ਮੈਂ ਕੱਲ, ਕਿੱਥੇ ਧਰਤੀ ਸੀ? ਆਹ ਪਈ ਇੱਥੇ ਆ ਗਈ। ਆ ਪਾ ਦਾਂ ਸਮਾਨ ਦੇ ਵਿੱਚ, ਕਿਤੇ ਕੋਈ ਦੇਖ ਵੀ ਨਾ ਲਵੇ। ਚੱਕ ਕੇ ਉਹਦਾ ਤਾਂ ਕਰਤਾ ਕੰਮ ਅੱਜ। ਖਾ ਲਿਆ ਬਸ ਹੁਣ ਵੜਿਆ ਕੇ ਜੇ ਫੜਾਇਆ ਉਹਨੂੰ ਰੋਟੀ, ਖਾ ਲੂਗਾ। ਫਿਰ ਦੇਖਦੇ ਆਂ, ਕਰੇ ਬਾਬਾ ਭਲੀ ਕਰੇ, ਬਾਬਾ ਕਰੇ ਮਿਹਰ। ਲੈ ਪਿਆ ਹੈਗਾ ਮੌਜ ਨਾਲ ਪਿਆ, ਰੋਟੀ ਫੜਾਵਾਂ, ਖਾ ਲੂਗਾ। ਫਿਰ ਦੇਖਦੇ ਆਂ ਕੀ ਬਣਦਾ ਗਾ। ਰੋਟੀ ਤਾਂ ਫੜਾਵਾਂ, ਪਤਾ ਨਹੀਂ ਸੁਰਤ ਹੋਊਗੀ ਕਿ। ਲੈ ਰੋਟੀ ਖਾ ਲਾ। ਤੇ ਕਰਨੈਲ, ਕਰਨੈਲ, ਮਰਨਾ ਕਿਵੇਂ ਪਿਆ ਗਾ ਡੱਕਿਆ। ਕਰਨੈਲ।
ਓ।
ਲੈ ਰੋਟੀ ਖਾ ਲਾ, ਪਿਆਂਗਾ ਭੁੰਨਣੇ, ਤੜਕੇ ਦੇ ਨੇ ਕੁਛ ਨਹੀਂ ਖਾਧਾ।
ਉਹ ਕਿਹੜੀ ਰੋਟੀ?
ਖਾ ਲਾ, ਖਾ ਲਾ, ਲੈ ਫੜ ਰੋਟੀ ਖਾ ਲਾ, ਮਰ ਜਾਏਗਾ ਹੀ।
ਉਹ ਹੁਣ ਇਹ ਜਾਉਣ ਲੱਗ ਗਿਆ।
ਤੂੰ ਰੋਟੀ ਖਾ ਲਾ, ਭਕਾਈ ਨਾ ਮਾਰ ਮੇਰੇ ਨਾਲ।
ਕੁੱਟਿਆ ਮੈਨੂੰ।
ਲੈ ਫੜ, ਖਾ ਲਾ, ਖਾ ਲਾ ਰੋਟੀ, ਲੈ ਫੜ।
ਉਹ ਹੁਣ ਇਹ ਜਾਉਣ ਲੱਗ ਗਿਆ, 2 ਘੰਟੇ ਪਹਿਲਾਂ ਤਾਂ ਕੁੱਟ ਕੇ ਹਟੇ ਹੋਗੇ।
ਕੋਈ ਨਾ ਫਿਰ ਤੂੰ ਆਪਦੀਆਂ ਕਰਤੂਤਾਂ ਨਾ ਖਾਣਾ, ਸਾਡਾ ਕਿਹੜਾ ਜੀ ਕਰਦਾ ਕੁੱਟਣ ਨੂੰ, ਤੂੰ ਨਾ ਉਹਦੇ ਨਾਲ ਰਲਿਆ ਕਰ। ਜਦੋਂ ਉਹਦੇ ਨਾਲ ਰਲ ਕੇ ਆਉਣਾ ਤਾਂਹੀਓ ਖਾਣਾ। ਲੈ ਫੜ, ਖਾ ਰੋਟੀ, ਬੈਠਾ ਹੋ। ਕਿਵੇਂ ਸੁਰਤ ਨਹੀਂ ਸੰਭਾਲਣੀ, ਕਿਵੇਂ ਮੱਖੀਆਂ ਭਣਕੀ ਜਾਂਦੀਆਂ ਰਾਤ ਨੂੰ, ਨਾ ਮੱਛਰ ਲੜਦੇ ਦਾ ਪਤਾ ਲੱਗੇ ਨਾ ਕੁਛ ਹੋਰ। ਜੇ ਉਦੋਂ ਘੱਟ ਪੀ ਲਿਆ ਕਰੇ, ਸਾਡਾ ਜੀ ਕਰਦਾ ਤੈਨੂੰ ਕੁੱਟਣ ਨੂੰ। ਆਹ ਸਬਜ਼ੀ ਖਾ ਲੈ ਪਹਿਲਾਂ।
ਕਿੱਥੇ ਆ ਰੋਟੀ?
ਆਹ ਪਈ ਹੈ, ਖਾ ਲਾ। ਹਜੇ ਕਿਹੜਾ ਸੁਰਤ ਆ ਗਈ? ਜਮੀ ਨੀ ਸੁਰਤ ਰੱਖਦਾ ਹੈਗਾ ਵੀ ਤੂੰ ਪੀ ਲਾ, ਬੰਦਿਆਂ ਵਾਂਗੂ ਪੀ। ਸਬਜ਼ੀ ਖਾ ਲਾ ਸਬਜ਼ੀ। ਸਾਰੀ ਖਾ ਲਈ, ਛੱਡੀ ਨਾ ਸਬਜ਼ੀ। ਉੱਤੇ ਨਾ ਡੋਲ ਲਈ ਕਿਤੇ, ਦਾਗ ਨਹੀਂ ਲੈਣੇ ਕੱਪੜਿਆਂ ਤੋਂ। ਕਿਵੇਂ ਚਲਾ ਚਲਾ ਮਾਰੀ ਜਾਂਦਾ। ਸਬਜ਼ੀ ਖਾ ਲਾ ਸਬਜ਼ੀ।
ਅੱਛਾ।
ਲੈ ਫੜ ਪਾਣੀ ਪੀ ਲਾ, ਪਾਣੀ ਤਾਂ ਪੀ ਲਾ। ਆ ਤਾਂ ਖਾ ਲਾ ਹੋਰ, ਸਾਰੀ ਸਬਜ਼ੀ ਖਾ ਲਾ ਲੈ। ਭੁੰਨਣੇ ਨੇ ਖਾਦ ਕੋਈ ਨਹੀਂ ਹੈਗੀ, ਤੜਕੇ ਦੁਬਾਰੇ ਕਰਨਾ ਪਊਗਾ ਕੰਮ ਆਹ ਜਿਹੜਾ ਰਹਿ ਗਿਆ ਅੱਧ ਵਿਚਾਲੇ। ਖਾ ਲੈਂਦਾ ਵੀ ਲੈ, ਮੈਨੂੰ ਵੀ ਸੌਖਾ ਹੋ ਜਾਂਦਾ, ਓਡਾ ਹੀ ਕੰਮ ਰਹਿ ਗਿਆ।
ਬਾਹਰ ਖੁੱਲੇ ਪਏ ਨੇ। ਦੇਖੀਏ ਕਿੱਧਰ ਗਈ ਐ ਯਾਰ, ਘਰੇ ਵੀ ਨਹੀਂ ਖੜਦੀ। ਸਾਰਾ ਦਿਨ ਚੁਗਲੀਆਂ ਦੇ ਲੱਕ ਹੋਊਗਾ, ਹੋਰ ਕੀ। ਢੇਰ ਲੀੜਾਂ ਦਾ ਲਈ ਬੈਠੀ ਆ, ਟੈਂਕੀ 'ਚ ਪਾਣੀ ਨਹੀਂ, ਮੂੰਹ ਧੋਣਾ ਸੀ। ਦੱਸ ਬੰਦਾ ਕਰੇ ਕੀ ਕਰੇ, ਭਾਂਡਿਆਂ ਦਾ ਢੇਰ ਲਾਈ ਬੈਠੀ ਆ, ਅੱਠੋਂ ਪਹਿਰ ਘਰੇ ਵੀ ਨਹੀਂ ਖੜਦੀ। ਪਾਣੀ ਪੂਣੀ ਘੁੱਟ ਲਿਆ ਰੇ।
ਆ ਸੀ ਮੈਂ ਤਾਂ, ਮੈਂ ਕਿੱਧਰ ਜਾਣਾ?
ਘਰੇ ਵੀ ਖੜ ਜਾ ਕਰ ਕਿਸੇ ਵੇ।
ਘਰ ਹੀ ਆ, ਮੈਂ ਪਾਣੀ ਲੈ ਕੇ।
ਮੈਨੂੰ ਐ ਲੱਗਦਾ ਕੋਈ ਘਰੇ ਨਹੀਂ ਦਿੰਦਾ। ਨੀ ਕਿਰਨਾ, ਕਿਰਨਾ, ਨੀ ਕਿਰਨਾ।
ਆ ਜਾ ਤਾਈ।
ਘਰੇ ਐ?
ਘਰੇ ਆ।
ਲੈ ਫਿਰ ਹੁਣ ਤਾਂ ਬਹੁਤ ਟਾਈਮ ਹੋ ਗਿਆ ਕਰਾਰ ਨੂੰ ਕਰੇ ਨੂੰ, ਹੁਣ ਤਾਂ ਫਿਰ ਚੱਲੀਏ ਆਪਾਂ।
ਤਾਈ, ਉਹ ਹੁਣ ਚੇਤੋ ਆਇਆ, ਉਹਨੂੰ ਪਾਣੀ ਤਾਂ ਨਹੀਂ ਫੜਾ ਦੇਣ ਦੇ, ਫਿਰ ਬੋਲੂਗਾ।
ਚੱਲ ਦੇਖ ਲੈ ਭਾਈ, ਤੇਰੀ ਮਰਜ਼ੀ ਐ।
ਨਾ, ਫੇਰ ਚੱਲ ਵੜਾਂਗੇ।
ਹੁਣ ਟਾਈਮ ਤਾਂ ਬਹੁਤ ਹੋ ਗਿਆ।
ਕੋਈ ਨੀ, ਚੱਲਾਂਗੇ, ਚੱਲਾਂਗੇ।
ਹੋਰ ਮੇਰਾ ਤਾਂ ਕੋਈ ਕੰਮ ਨਹੀਂ ਬਣਿਆ ਹੈਗਾ। ਚੰਗਾ ਭਾਈ, ਸਲਾਹ ਹੈ ਤੇਰੀ।
ਉਹ ਲਿਆ ਰੇ ਪਾਣੀ, ਘੰਟਾ ਹੋ ਗਿਆ, ਸੰਘ ਸੁੱਕੀ ਜਾਂਦਾ, ਉੱਤੋਂ ਇੰਨੀ ਗਰਮੀ ਐ।
ਆਈ ਤਾਂ ਜਾਂਦੀ ਆ ਪਾਣੀ ਲੈ ਕੇ।
ਆਹ ਕੌਣ ਸੀ ਬੋਲ ਮਾਰੀ ਜਾਂਦੀ ਬਾਹਰੇ? ਆਹ ਕੌਣ ਬੋਲ ਮਾਰੀ ਜਾਂਦੀ ਬਾਹਰੇ?
ਤਾਈ ਸੀ।
ਤਾਈ ਸੀ, ਘਰੇ ਖੜਦੀ ਜਾਇਆ ਕਰ।
ਹੁੰਨੀ ਆ।
ਕੱਪੜਿਆਂ ਦਾ ਢੇਰ ਪਿਆਗਾ, ਭਾਂਡੇ ਮਾਂਜਣ ਵਾਲੇ ਪਏ ਆ, ਕਿੱਧਰ ਨਿਕਲੀ ਸੀ ਅੱਜ?
ਅੱਜ ਮੈਨੂੰ ਬੁਖਾਰ ਹੋ ਗਿਆ।
ਬੁਖਾਰ ਤੈਨੂੰ ਤਾਂ ਰੋਜ਼ ਹੀ ਹੋਇਆ ਰਹਿੰਦਾ।
ਪਏ ਰਹਿ ਗਏ।
ਹਾਂ, ਪਏ ਰਹਿ ਗਏ। ਗਈ ਹੋਵੇਂ ਕਿਸੇ ਚੁਗਲੀ ਕਰਨ, ਲੜਵਾਉਣ ਕਿਸੇ ਨੂੰ।
ਨਾ ਨਾ, ਮੈਂ ਤਾਂ ਕਿਸੇ ਦੇ ਨਹੀਂ ਜਾਂਦੀ।
ਮੈਨੂੰ 20 ਲਾਂਭੇ ਆ ਗਏ, ਕਹਿੰਦੇ ਹਰੇਕ ਦੇ ਘਰੇ ਅੱਗ ਸਿੱਟ ਆਉਣੀ ਆ ਤੂੰ।
ਨਹੀਂ ਜਾਂਦੀ।
ਨਹੀਂ ਜਾਂਦੀ ਕਿਉਂ? ਰੋਜ਼ ਅੱਗ ਸਿੱਟਣੀ, ਮੈਂ ਤਾਂ ਕਹਦਾ ਵੀ ਰੇਲ ਬਣਾ ਦੇ, ਮੈਂ ਤਾਂ ਕੋਈ ਨਹੀਂ ਛਡਾਉਂਦਾ।
ਓਏ ਨਾ ਹੀ ਤੂੰ ਮੇਰੇ ਮਗਰ।
ਹਾਂ, ਮੈਂ ਤਾਂ ਕਹਦਾ ਸਮਾਰ ਕੇ ਪਿੰਜੇ ਉਹਨੂੰ।
ਚੰਗਾ, ਮੈਂ ਤਾਂ ਕੰਮ
ਹਾਂ, ਮਾਦਰੀ ਜੀ।